ਯਾਰ, 10 ਦਿਨ ਰਹਿ ਗਏ ਆ, ਕਣਕਾਂ ਵੱਢੀਆਂ ਜਾਣੀਆਂ, ਮਸ਼ੀਨ ਤੇ ਵੀ ਪੈਸੇ ਲਾ ਲਏ ਆ, ਹੁਣ ਟਰੈਕਟਰ ਲੱਭਦਾ ਨਹੀਂ ਪਿਆ ਕੋਈ। ਆ ਮੈਨੂੰ ਲੱਗਦਾ ਕਿਸਾਨ ਟਰੈਕਟਰ ਵਾਲੇ ਬਾਈ ਆਈ ਜਾਂਦੇ ਆ, ਇਹਨਾਂ ਨਾਲ ਹੀ ਕਰਦੇ ਆ ਗੱਲ ਕੋਈ।
ਕੀ ਹਾਲ ਚਾਲ ਨੇ?
ਬਸ ਵਧੀਆ ਬਾਈ ਯਾਰ।
ਕਿਵੇਂ ਕੱਲਾ ਬੈਠਾ, ਢਿੱਲਾ ਜਿਹਾ ਕਿਵੇਂ ਬੋਲਿਆ, ਕੀ ਗੱਲ ਹੋ ਗਈ?
ਕੋਈ ਨਹੀਂ ਬਾਈ, ਢਿੱਲਾ ਕਾਹਦਾ ਯਾਰ, ਟਰੈਕਟਰ ਲੈਣਾ ਸੀਗਾ। ਤੈਨੂੰ ਪਤਾ ਪੁਰਾਣਾ ਟਰੈਕਟਰ ਆਪਣਾ ਵੇਚਤਾ ਸੀ ਉਦੋਂ ਆਪਾਂ, ਤੇ ਹੁਣ ਸੀਜ਼ਨ ਆ ਗਿਆ, 10-15 ਦਿਨ ਰਹਿ ਗਏ ਯਾਰ, ਪੈਸੇ ਥੋੜੇ ਆ, ਤੂੜੀ ਵਾਲੀ ਮਸ਼ੀਨ ਵੀ ਚਲਾਉਣੀ ਆ। ਬਸ ਟਰੈਕਟਰ ਲੱਭੀ ਜਾਂਦਾ ਯਾਰ, ਕੋਈ ਲੱਭਦਾ ਹੀ ਨਹੀਂ ਪਿਆ ਘੱਟ ਰੇਟ ਵਾਲਾ ਟਰੈਕਟਰ। ਡਬਲ ਕਲੱਚ ਹੋ ਜੇ, ਚੱਲ ਤੂੜੀ ਵਾਲੀ ਮਸ਼ੀਨ ਚੱਲੇ, ਕੋਈ 2 ਰੁਪਈਏ ਬਣ ਜਾਣਗੇ।
ਲੈ, ਆਹ ਕਿਹੜੀ ਗੱਲ ਕਰਤੀ, ਟਰੈਕਟਰ ਤੈਨੂੰ ਆਪਾਂ ਲੈ ਦਿੰਨੇ ਆ।
ਕਿਹੜਾ ਟਰੈਕਟਰ ਬਾਈ, ਕਿੰਨੇ ਕੁ ਦਾ ਮਿਲ ਜੂਗਾ?
ਆਹੀ ਜਿਹੜਾ ਤੇ ਆਪਾਂ ਲੈ ਕੇ ਆਏ ਆ ਤੇਰੇ ਕੋਲ।
ਕਿਹੜਾ? ਆਹ 744? ਕਿਉਂ ਮਜ਼ਾਕ ਕਰਦਾ ਬਾਈ ਯਾਰ, ਐਡਾ ਟਰੈਕਟਰ ਮੈਂ ਕਿੱਥੋਂ ਲੈ ਲੂੰਗਾ ਯਾਰ, ਘੱਟ ਰੇਟ ਵਾਲਾ ਚਾਹੀਦਾ।
ਨਹੀਂ ਯਾਰ, ਤੈਨੂੰ ਪੂਰੇ ਜਾਇਜ਼ ਰੇਟ ਤੇ ਦਵਾਂਗੇ ਟਰੈਕਟਰ। ਆ ਜਾ, ਤੈਨੂੰ ਦਿੰਨੇ ਇਹਦੀ ਪੂਰੀ ਡਿਟੇਲ।
ਚੱਲ ਦੱਸ ਬਾਈ ਫਿਰ ਇਹਦੇ ਵਿੱਚ ਕੀ ਖਾਸ ਆਪਾਂ ਨੂੰ, ਟਰੈਕਟਰ ਤਾਂ ਫਿਰ ਲੈ ਲਾਂਗੇ, ਚੱਲ ਜੇ ਤੂੰ ਆਹਨਾ ਜਾਇਜ਼ ਰੇਟ ਤੇ ਆ ਤਾਂ।
ਰੇਟ ਦੱਸਣ ਤੋਂ ਪਹਿਲਾਂ ਤੈਨੂੰ ਬਾਕੀ ਦੀਆਂ ਖੂਬੀਆਂ ਦੱਸਦਾ ਮੈਂ। ਮਾਡਲ ਇਹ ਹੈਗਾ 2007।
ਅੱਛਾ ਬਾਈ।
ਟਰੈਕਟਰ ਤੂੰ ਦੇਖ ਹੀ ਲਿਆ, 44। ਡਬਲ ਕਲੱਚ ਦੇ ਨਾਲ ਆ, ਸਿੱਧਾ ਜਾ ਕੇ ਮਸ਼ੀਨ ਤੇ ਜੋੜ ਦੀਂ।
ਅੱਛਾ ਬਾਈ।
ਇੰਜਨ, ਗੇਅਰ ਲਿਫਟ ਬਿਲਕੁਲ ਓਕੇ ਆ।
ਠੀਕ ਆ।
ਜਿਵੇਂ ਮਰਜ਼ੀ ਚਲਾ ਕੇ ਇਹਨੂੰ ਵਾਹ ਕੇ ਦੇਖ ਲਈਂ।
ਵਧੀਆ ਫਿਰ ਮੇਰਾ ਤਾਂ ਯਾਰ ਟਾਈਮ ਪਾਸ ਹੋ ਜੂ, ਸੀਜ਼ਨ ਵਧੀਆ ਲੱਗ ਜੂ ਮੇਰਾ, ਹਨਾ।
ਹੋਰ ਤੈਨੂੰ ਗੱਲ ਦੱਸਾਂ, ਨੰਬਰ ਰਾਜਸਥਾਨ ਆ, ਵੈਲਿਡਿਟੀ ਇਹਦੀ ਵਧੀ ਹੋਈ ਆ, ਤੈਨੂੰ NOC ਵੀ ਮਿਲ ਜੂ।
ਅੱਛਾ ਬਾਈ।
ਹਾਂ, ਇਹਦੀ 2027 ਤੱਕ ਪਾਸਿੰਗ ਪਈ ਅਜੇ ਤੱਕ।
ਲੈ ਬਾਈ, ਫਿਰ ਤਾਂ ਰੇਟ ਜ਼ਿਆਦਾ ਹੋਊਗਾ ਯਾਰ।
ਨਹੀਂ ਨਹੀਂ, ਰੇਟ ਕੋਈ ਜ਼ਿਆਦਾ ਨਹੀਂ ਹੈਗਾ ਗਾ।
ਅੱਛਾ।
ਰੇਟ ਦੱਸਾਂ ਫਿਰ ਤੈਨੂੰ ਹੁਣ ਕਿੰਨੇ ਦਾ?
ਰੇਟ ਬਾਈ ਯਾਰ ਦੱਸ ਦੇ ਚੱਲ ਫਿਰ, ਜਾਇਜ਼ ਜਿਹਾ ਦੱਸੀਂ ਯਾਰ।
ਇਹ ਯਾਰ ਆਪਾਂ 2,20,000 ਰੁਪਏ ਦਾ ਸਿਰਫ ਟਰੈਕਟਰ ਦੇ ਦਾਂਗੇ।
ਬਾਈ ਮਜ਼ਾਕ ਨਾ ਕਰ ਯਾਰ, ਸਹੀ ਰੇਟ ਦੱਸ ਯਾਰ।
ਮਜ਼ਾਕ ਨਹੀਂ, ਆ ਗਿਆ ਨਾ ਹਾਸਾ ਮੂੰਹ ਤੇ ਰੇਟ ਸੁਣ ਕੇ।
ਸਹੀ ਗੱਲ ਆ ਬਾਈ ਯਾਰ, 2,20,000 ਦਾ ਤਾਂ ਬਾਈ ਯਾਰ ਕੋਈ ਸਿੰਗਲ ਕਲੱਚ ਟਰੈਕਟਰ ਨਹੀਂ ਦਿੰਦਾ ਯਾਰ।
ਹਾਂਜੀ ਕਿਸਾਨ ਵੀਰੋ, ਜੇ ਤੁਸੀਂ ਵੀ ਟਰੈਕਟਰ ਲੈਣਾ ਚਾਹੁੰਦੇ ਆ, ਮਾਡਲ ਡਿਟੇਲ ਤੁਹਾਨੂੰ ਮੈਂ ਸਾਰੀ ਦੱਸ ਹੀ ਦਿੱਤੀ। ਮਾਡਲ ਇਹ ਹੈਗਾ 2007, ਨੰਬਰ ਰਾਜਸਥਾਨ ਦਾ, NOC ਮਿਲ ਜੂਗੀ, ਤੁਹਾਡੇ ਨਾਮ ਵੀ ਹੋ ਜੂਗਾ। ਤੇ ਰੇਟ ਦੱਸ ਹੀ ਦਿੱਤਾ, 2,20,000 ਰੁਪਏ ਦਾ ਤੁਹਾਨੂੰ ਇਹ ਟਰੈਕਟਰ ਦੇ ਦਾਂਗੇ ਡਬਲ ਕਲੱਚ ਦੇ ਨਾਲ। ਖਰੀਦਣ ਲਈ ਕਰੋ ਦਿੱਤੇ ਹੋਏ ਨੰਬਰ ਤੇ ਸੰਪਰਕ ਸਾਡੇ ਨਾਲ। ਧੰਨਵਾਦ।